ਬਸੰਤ ਕਲੋਨੀ Pathankot ਦੇ ਰਹਿਣ ਵਾਲੇ ਪਿਓ ਪੁੱਤਰ ਜਿਹੜੀ ਕਿ ਪੂਜਾ ਸਮੱਗਰੀ ਨੂੰ ਪ੍ਰਵਾਹਿਤ ਕਰਨ ਵਾਸਤੇ ਚੱਕੀ ਦਰਿਆ ਵਿਖੇ ਗਏ ਸਨ ਤੇ ਤੇਜ਼ ਪਾਣੀ ਦੇ ਬਹਾਵ ਦੇ ਵਿੱਚ ਰੁੜ ਗਏ। ਐਨਡੀਆਰਐਫ ਵੱਲੋਂ ਕੀਤੇ ਜਾ ਰਹੇ ਲਗਾਤਾਰ ਪ੍ਰਯਾਸ ਦੇ ਕਾਰਨ ਬਸੰਤ ਕਲੋਨੀ ਦੇ ਰਹਿਣ ਵਾਲੇ ਵਿਨੇ ਕੁਮਾਰ ਦੀ ਲਾਸ਼ ਤਾਂ ਮਿਲ ਗਈ, ਪਰ ਉਹਨਾਂ ਦੇ ਪੁੱਤਰ ਓਜਸ ਦਾ ਕੁਝ ਪਤਾ ਨਾ ਚੱਲਿਆ। ਅੱਜ ਜਾਣਕਾਰੀ ਦਿੰਦਿਆਂ ਹੋਇਆਂ ਯਸ਼ਪਾਲ ਸਿੰਘ ਬਾਜਵਾ, ਨਾਇਬ ਤਹਿਸੀਲਦਾਰ ਨੇ ਦੱਸਿਆ ਕਿ ਓਜਸ ਕੁਮਾਰ ਦੀ ਲਾਸ਼ ਵੀ ਬਰਾਮਦ ਕਰ ਲਈ ਗਈ ਹੈ। ਦੋਨਾਂ ਦੀ ਮੌਤ ਨੇ ਘਰ ਵਿੱਚ ਸੰਨਾਟਾ ਫੈਲਾ ਦਿੱਤਾ ਹੈ ਤੇ ਆਸੇ-ਪਾਸੇ ਵੀ ਪੂਰਾ ਗਮ ਦਾ ਮਾਹੌਲ ਬਣਿਆ ਹੋਇਆ ਹੈ। ਇਸ ਮੌਕੇ ਤੇ ਨਾਇਬ ਤਹਿਸੀਲਦਾਰ ਨੇ ਇਹ ਵੀ ਅਪੀਲ ਕੀਤੀ ਹੈ ਕਿ ਲੋਕ ਇਹੋ ਜਿਹੀਆਂ ਜਗ੍ਹਾ ਤੇ ਜਾ ਕੇ ਬੇਸ਼ੱਕ ਕੋਈ ਵੀ ਕਰਮ ਕਰਨ, ਪਰ ਆਪਣੇ ਆਪ ਦੇ ਬਚਾਅ ਵਾਲੇ ਪਾਸੇ ਹਮੇਸ਼ਾ ਹੀ ਜਾਗਰੂਕ ਰਹਿਣ ਤੇ ਬੱਚਿਆਂ ਨੂੰ ਖਾਸ ਕਰ ਨਾਲ ਲੈ ਕੇ ਨਾ ਜਾਣ।
ਯਸ਼ਪਾਲ ਸਿੰਘ ਬਾਜਵਾ, ਨਾਇਬ ਤਹਿਸੀਲਦਾਰ ਨਰੋਟ ਜੈਮਲ ਸਿੰਘ, ਰਿਸਪੈਕਟਡ ਡੀਸੀ ਸਾਹਿਬ Pathankot ਜੀ ਦੇ ਆਦੇਸ਼ਾਂ ਮੁਤਾਬਕ ਆਪਾਂ ਇੱਥੇ ਪਹੁੰਚੇ ਸੀ। ਇੱਥੇ ਵਿਨੇ ਮਹਾਜਨ ਜੀ, ਉਹਨਾਂ ਦੇ ਬੇਟੇ ਕੋਈ ਫੁੱਲ ਪ੍ਰਵਾਨ ਕਰਨ ਆਏ ਸੀ, ਜਿਹਦੇ ਸਬੰਧ 'ਚ ਉਹ ਮਤਲਬ ਚੱਕੀ ਦੇ ਵਿੱਚ ਹੀ ਰੁੜ ਗਏ ਸੀਗੇ। ਤੋ ਐਨਡੀਆਰਐਫ ਨਾਲ ਰਾਬਤਾ ਕਾਇਮ ਕਰਕੇ ਇਹਦਾ ਰੈਸਕਿਊ ਆਪਰੇਸ਼ਨ ਕੱਲ੍ਹ ਤੋਂ ਚਲਾਇਆ ਗਿਆ ਸੀਗਾ ਔਰ ਵਿਨੇ ਮਹਾਜਨ ਦੀ ਬਾਡੀ ਤੇ ਕੱਲ੍ਹ ਰਿਕਵਰ ਕਰ ਲਈ ਗਈ ਸੀ। ਰਾਤ ਫਿਰ ਲੇਟ ਆਵਰ ਹੋਣ ਕਰਕੇ ਅੱਜ ਸਵੇਰ 8:05 ਦਾ ਟਾਈਮ ਸੀ ਤੇ ਹਿਮਾਚਲ ਪੁਲਿਸ ਦੇ ਨਾਲ, ਹਿਮਾਚਲ ਪ੍ਰਸ਼ਾਸਨ ਦੇ ਨਾਲ ਤਾਲਮੇਲ ਕਰਕੇ ਇਹ ਇੱਕ ਜੁਆਇੰਟ ਆਪਰੇਸ਼ਨ ਚੱਲ ਰਿਹਾ ਸੀਗਾ ਤੇ ਅੱਜ ਹੁਣ ਤੁਹਾਡੇ ਸਾਰੇ ਹਾਜ਼ਰੀ ਦੇ ਵਿੱਚ ਜਿਹੜੀ ਦੂਜੀ ਬਾਡੀ ਹੈ, ਉਹ ਵੀ ਰਿਕਵਰ ਕਰ ਲਈ ਗਈ ਹੈ ਔਰ ਜਿਹੜੇ ਇਹਨਾਂ ਦੇ ਵਾਰਸ ਆਏ ਆ, ਉਹਨਾਂ ਨੂੰ ਸ਼ਨਾਖਤ ਕਰਨ ਉਪਰੰਤ ਸੌਂਪ ਦਿੱਤੀ।
ਜੀ, ਡੈਡ ਬੋਡੀ ਕਿੱਥੋਂ ਬਰਾਮਦ ਕੀਤੀ ਹੈ?
ਡੈੱਡ ਬੋਡੀ ਆਪਣਾ ਸਾਡੀ ਦੀ ਜਿਹੜੀ ਜੀਟੀ ਰੋਡ ਦਾ ਨੈਸ਼ਨਲ ਹਾਈਵੇ ਦਾ ਪੁਲ ਆ, ਚੱਕੀ ਦਾ ਪੁਲ, ਉਹਦੇ ਤੋਂ ਕੋਈ 200 ਮੀਟਰ ਅੱਗੇ ਜਾ ਕੇ ਰਿਕਵਰ ਕੀਤੀ।
ਹਾਦਸਾ ਤਾਂ ਸਰ ਕਾਫੀ ਦੁਖਦਾਈ ਹੈ, ਪਰਿਵਾਰ ਇੱਕ
ਹਾਦਸਾ ਬਹੁਤ ਦੁਖਦਾਈ ਹੈ। ਜਾਣਕਾਰੀ ਤੋਂ ਪਤਾ ਲੱਗਾ ਵੀ ਇਹ ਦੋਨੋਂ ਪਿਓ ਪੁੱਤ ਸੀਗੇ, ਪਰਿਵਾਰ ਦੇ ਵਿੱਚ ਦੁਕਾਨਦਾਰੀ ਕਰਦੇ ਸੀਗੇ ਤੇ ਇਹਨਾਂ ਤੋਂ ਪਿੱਛੇ ਮਤਲਬ ਇਹ ਜਿਹੜਾ ਮੁੰਡੇ ਦੀ ਬਾਡੀ ਬਰਾਮਦ ਹੋਈ ਸੀ, ਉਹਦੇ ਮਾਤਾ ਜੀ ਤੇ ਉਹਨਾਂ ਦੀ ਇੱਕ ਗੁੜੀਆ ਜੋ ਕਿ ਅਨਮੈਰਿਡ ਹੈ, ਉਹ ਦੋ ਹੀ ਮਾਵਾਂ ਧੀਆਂ ਪਰਿਵਾਰ ਦੇ ਵਿੱਚ ਰਹਿ ਗਈਆਂ। ਲੇਕਿਨ ਇਹ ਪਤਾ ਲੱਗਾ ਵੀ ਜਿਹੜੀ ਗੁੜੀਆ ਉਹ ਟੀਚਿੰਗ ਜੌਬ ਦੇ ਵਿੱਚ ਹੈ ਤੇ ਟੀਚਿੰਗ ਜੌਬ 'ਚ ਹੋਣ ਕਰਕੇ, ਪਰ ਇਹ ਆ ਵੀ ਪਰਿਵਾਰ ਦਾ ਬਿਲਕੁਲ ਹੀ ਅਪਸੈਟ ਹੋ ਗਿਆ।
ਇਸ ਹਾਦਸੇ ਤੋਂ ਲੋਕਾਂ ਨੂੰ ਕੋਈ ਸੁਨੇਹਾ ਦੇਣਾ ਚਾਹੋ?
ਲੋਕਾਂ ਨੂੰ ਇਹੋ ਦੇਣਾ ਚਾਹਾਂਗੇ ਵੀ ਇਹ ਜਦੋਂ ਹੁਣ ਪੂਜਾ ਦਾ ਕੰਮ ਚੱਲ ਰਿਹਾ ਤੇ Pathankot ਦੇ ਵਿੱਚ ਕਾਫੀ ਨਹਿਰਾਂ ਵਗੈਰਾ ਲੰਘਦੀਆਂ, ਸਾਰਿਆਂ ਨੂੰ ਬੇਨਤੀ ਹੈ ਵੀ ਕਿਤੇ ਸੜਕ ਤੇ, ਪੁਲ ਦੇ ਜਾਂ ਪੌੜੀਆਂ ਤੋਂ ਪਿੱਛੇ ਜਿੱਥੇ ਸੰਗਲ ਵਗੈਰਾ ਲੱਗਾ, ਉੱਥੋਂ ਫੁੱਲਾਂ ਦਾ ਤੇ ਪੂਜਾ ਦਾ ਸਮਾਨ ਜਲ ਪ੍ਰਵਾਹ ਕਰਨ ਤੇ ਪਾਣੀ ਦੇ ਨੇੜੇ ਨਾ ਆਉਣ। ਵੇਖ ਲਓ ਕਿੱਡੀ ਵੱਡੀ ਟ੍ਰੈਜਡੀ ਹੈ, ਪਾਣੀ ਤੋਂ ਦੂਰ ਹੋ ਕੇ ਇਹ ਫੁੱਲ ਪ੍ਰਵਾਹ ਕੀਤੇ ਜਾਣ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi.
Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A&M's Gems Cambridge International School, opposite Canada Palace, near A&M Institutes, Jalandhar Dalhousie Bypass Road, Pathankot.